ਹਾਂਜੀ ਮਿੱਤਰੋ, ਜੱਟ ਹੁਣੀ ਸਵੇਰੇ ਵਿਹਲੇ ਹੀ ਤੇ ਮੈਂ ਸੋਚਿਆ ਵੀ ਕੋਈ ਕੰਮ ਹੀ ਕਰ ਲਈਆਂ। ਤੇ ਉਸ ਤੋਂ ਬਾਅਦ ਫਿਰ ਮਿੱਤਰੋ ਫੜਿਆ ਆਪਾਂ ਪੈਪ ਤੇ ਪੈਪ ਫੜ ਕੇ ਮਿੱਤਰੋ ਚਾੜਤਾ ਵਾਲ ਤੇ, ਤੇ ਵਾਲ ਤੇ ਪੈਪ ਲਾ ਕੇ ਤੇ ਉਸ ਤੋਂ ਬਾਅਦ ਮਿੱਤਰੋ ਮੈਂ ਕੱਢਿਆ bullet ਤੇ ਮੈਂ bullet ਲਾਇਆ। ਮੈਂ ਸੋਚਿਆ ਵੀ ਚੱਲ bullet ਸਾਫ਼ ਕਰਦੇ ਆ, ਸ਼ਾਮਾਂ ਨੂੰ ਗੇੜੀ ਸ਼ੇੜੀ ਮਾਰ ਕੇ ਆਵਾਂਗੇ। ਤੇ bullet ਕੱਢ ਕੇ ਤੇ ਮੈਂ ਉਸ ਤੋਂ ਬਾਅਦ ਮਿੱਤਰੋ ਲਾਇਆ ਵੱਡੇ ਸਟੈਂਡ ਤੇ। ਵੱਡੇ ਸਟੈਂਡ ਤੇ ਲਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਤੇ bullet ਤੇ ਮਾਰਿਆ ਸਾਰੇ ਤੇ ਪਾਣੀ, ਜਿੰਨਾ ਵੀ ਘੱਟਾ ਮਿੱਟੀ ਸਾਰਾ ਮੈਂ ਦਿੱਤਾ ਲਾਹ ਪਾਣੀ ਮਾਰ ਕੇ। ਉਸ ਤੋਂ ਬਾਅਦ ਮਿੱਤਰੋ ਲਿਆਂਦੇ ਆਪਣੇ ਕੋਲੋਂ ਸਨਸਿਲਕ ਸ਼ੈਂਪੂ। ਮੈਂ ਝੋਟਿਆ ਤੈਨੂੰ ਅੱਜ ਕੁੜੀਆਂ ਵਾਲੇ ਸ਼ੈਂਪੂ ਦੇ ਨਾਲ ਨਵਾਉਂਦੇ ਆ। ਤੇ ਉਸ ਤੋਂ ਬਾਅਦ ਮਿੱਤਰੋ ਬਾਲਟੀ ਦੇ ਵਿੱਚ ਘੋਲਿਆ ਆਪਾਂ ਸ਼ੈਂਪੂ, ਸ਼ੈਂਪੂ ਸ਼ੈਂਪੂ ਘੋਲ ਕੇ ਤੇ ਸਾਰੇ ਮੋਟਰਸਾਈਕਲ ਤੇ ਮਾਰਿਆ ਫਿਰ ਮਿੱਤਰੋ ਆਪਾਂ ਕੱਪੜਾ, ਤੇ ਕੱਪੜਾ ਕੁਪੜਾ ਮਾਰ ਕੇ ਓਕੇ ਕਰਕੇ ਉਸ ਤੋਂ ਬਾਅਦ ਫਿਰ ਲਾਸਟ ਤੇ ਮਾਰਿਆ ਇੱਕ ਵਾਰੀ ਪਾਣੀ, ਪਾਣੀ ਪੂਣੀ ਮਾਰ ਕੇ ਸਾਰਾ ਸ਼ੈਂਪੂ ਸ਼ੈਂਪੂ ਲਾ ਕੇ ਐ ਓਕੇ ਕਰਕੇ ਤੇ ਫਿਰ ਲਾਸਟ ਤੇ ਮਿੱਤਰੋ ਮਾਰਿਆ ਸੁੱਕਾ ਕੱਪੜਾ, ਸਾਰਾ ਪਾਣੀ ਪੂਣੀ ਦਿੱਤਾ ਆਪਾਂ ਚੱਕ, ਪਾਣੀ ਪੂਣੀ ਲਾ ਲੂ ਕੇ ਉੱਤੋਂ ਸਾਰਾ। ਉਸ ਤੋਂ ਬਾਅਦ ਮੈਂ ਧੁੱਪੇ ਲਾ ਤਾ ਥੋੜ੍ਹਾ ਜਿਹਾ ਮੋਟਰਸਾਈਕਲ ਮੈਂ, ਜਿੱਥੇ ਪਾਣੀ ਪੂਣੀ ਮਾੜਾ ਮੋਟਾ ਰਹਿ ਗਿਆ ਬੂੰਦ ਮਾਂ ਦਾ ਆਪੇ ਸੁੱਕ ਸਕ ਜਾਏਗੀ। ਬਾਕੀ ਹੁਣ ਵੇਖਦੇ ਲਿਸ਼ਕਣ ਕਿੱਦਾਂ ਡਿਆ ਵਾ। ਉਹ ਤੋਂ ਬਾਅਦ ਮਿੱਤਰੋ ਆਪ ਵੀ ਆਪਾਂ ਨਹਾ ਧੋ ਕੇ ਹੋ ਗਏ ਤਿਆਰ ਸ਼ਿਆਰ, ਤਿਆਰ ਸ਼ਿਆਰ ਹੋ ਕੇ ਤੇ ਉਸ ਤੋਂ ਬਾਅਦ ਮਿੱਤਰੋ ਆਪਾਂ ਵੀ ਫੜਿਆ ਆਪਣਾ bullet ਤੇ ਆਪਾਂ ਚੱਲ ਗਏ ਜੋੜਿਆਂ ਨੂੰ ਗੇੜੀ ਸ਼ੇੜੀ ਮਾਰਨ ਵਾਸਤੇ। ਤੇ ਬਾਕੀ ਹੁਣ ਮਿੱਤਰੋ ਆਪਾਂ ਗੇੜੀ ਸ਼ੇੜੀ ਮਾਰ ਕੇ ਆ ਗਏ ਹਾਂ ਵਾਪਸ ਤੇ ਮਿਲਦੇ ਆ ਤੁਹਾਨੂੰ ਕੱਲ ਇੱਕ ਨਵੀਂ ਵੀਡੀਓ ਦੇ ਨਾਲ। ਓਕੇ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ, ਫੋਲੋ ਕਰ ਦਿਓ, ਲਵ you, ਮਿਲਦੇ ਆ ਬਾਅਦ ਚ।